ਇਸ ਧੀ ਨੇ ਦੇਖੋ ਮਾਪਿਆਂ ਦੇ ਹੌਸਲੇ ਦੇ ਨਾਲ ਦੇਖੋ ਕਿੰਨੀ ਹਿੰਮਤ ਦਿਖਾ ਕੇ ਨੌਕਰੀ ਹਾਸਲ ਕੀਤੀ ਹੈ ਯਾਰ। ਕਿੰਨੀ ਮਿਹਨਤ ਕੀਤੀ ਹੋਣੀ ਹੈ ਇਸ ਧੀ ਨੇ ਯਾਰ। ਪਰਿਵਾਰ ਨੇ ਵੀ ਕਿੰਨੀ ਮਦਦ ਕੀਤੀ ਹੋਣੀ ਹੈ ਧੀ ਦੀ ਯਾਰ, ਪੜ੍ਹਾਉਣ ਲਿਖਾਉਣ ਦੇ ਵਿੱਚ, ਅਤੇ ਇੱਥੋਂ ਤੱਕ ਫੇਰ ਹੀ ਬੱਚੇ ਦਾ ਹੌਸਲਾ ਬਣਦਾ। ਜਦੋਂ ਧੀ ਕੋਲੇ ਆਈ ਨਾ, ਤਾਂ ਮਾਂ ਦੀ ਰੂਹ ਖੁਸ਼ ਹੋ ਗਈ ਦੇਖੋ ਧੀ ਨੂੰ ਦੇਖ ਕੇ ਯਾਰ। ਸੁਪਨਾ ਪੂਰਾ ਕਰਨਾ ਕੋਈ ਖੇਡ ਦੀ ਗੱਲ ਨਹੀਂ ਹੁੰਦੀ। ਹਿੰਮਤ ਰੱਖਣ ਵਾਲੇ ਬੱਚੇ ਸੁਪਨੇ ਵੀ ਪੂਰੇ ਕਰ ਲੈਂਦੇ ਨੇ। ਆਸਾਂ ਤਾਂ ਆਪਾਂ ਰੱਖ ਲੈਂਦੇ ਹਾਂ ਵੀ ਨੌਕਰੀ ਮਿਲ ਜਾਵੇ, ਪਰ ਉਸਦੇ ਲਈ ਮਿਹਨਤ ਵੀ ਕਰਨੀ ਪੈਂਦੀ ਆ, ਫੇਰ ਜਾ ਕੇ ਸੁਪਨੇ ਪੂਰੇ ਹੁੰਦੇ ਨੇ। ਦੇਖੋ ਧੀ ਕਿੰਨੀ ਖੁਸ਼ ਆ, ਮਿਹਨਤ ਕੀਤੀ ਸੀ ਤਾਂ ਸਭ ਕੁਛ ਨਾਲ ਆ ਗਿਆ। ਮਾਂ ਪਿਓ ਦੇ ਹੱਥ ਹੁੰਦਾ, ਮਾਂ ਪਿਓ ਨੇ ਆਪਣੇ ਬੱਚੇ ਦੀ ਤਕਦੀਰ ਬਣਾਉਣੀ ਹੁੰਦੀ ਹੈ ਅਤੇ ਜੇ ਨਾ ਮਾਂ ਪਿਓ ਗੌਰ ਕਰੇ ਤਾਂ ਬੱਚਿਆਂ ਦੀ ਜ਼ਿੰਦਗੀ ਰੁਲ ਜਾਂਦੀ ਹੈ। ਮਾਂ ਪਿਓ ਦਾ ਬਹੁਤ ਵੱਡਾ ਫਰਜ਼ ਹੁੰਦਾ ਬੱਚਿਆਂ ਨੂੰ ਸਿੱਖਿਆ ਦੇਣੀ ਅਤੇ ਵੱਡਿਆਂ ਦਾ ਸਤਿਕਾਰ ਕਰਨਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ।